ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡੇ ਬਈ ਸਵੇਰ ਸਵੇਰ ਦਾ ਟਾਈਮ ਆ ਤੇ ਬਾਰਿਸ਼ ਹੋ ਰਹੀ ਆ ਕਾਫੀ ਜ਼ਿਆਦੇ। ਦੇਖੋ ਬੱਦਲ, ਬਾਬੇ ਨੇ ਬਹੁਤ ਸੋਹਣਾ ਮੌਸਮ ਠੰਡਾ ਕਰਤਾ। ਬੜੀ ਠੰਡੀ ਠੰਡੀ ਹਵਾ ਆਉਂਦੀ ਆ ਤੇ ਨਹੀਂ ਹੁਣ ਬਹੁਤ ਗਰਮੀ ਹੋਈ ਵੀ ਸੀ ਫੇਰ 2-3 ਦਿਨਾਂ ਦੀ, ਤੇ ਬੜਾ ਸੋਹਣਾ ਮੌਸਮ ਠੰਡਾ ਹੋ ਗਿਆ ਸਵੇਰ ਸਵੇਰ। ਰਾਤ ਵੀ ਤਕਰੀਬਨ ਲੱਗੀ ਹੋਈ ਆ ਬਾਰਿਸ਼ ਤੇ ਇੱਕ ਨੰਬਰ ਤੂਫਾਨ ਵੀ ਚੱਲ ਰਿਹਾ ਕੱਲ੍ਹ ਦਾ। ਹੁਣ ਥੋੜ੍ਹਾ ਜਿਹਾ ਰੁਕਿਆ, ਇੰਨੀ ਜ਼ੋਰ ਦੀ ਪੈ ਰਿਹਾ ਸੀ। ਤੁਸੀਂ ਵੀ ਬਾਹਰ ਦੇ ਵਿਊ ਦਾ ਆਨੰਦ ਲਓ। ਸਾਹਮਣੇ ਚਾਈਨਾ ਵਾਲੀ ਸਾਈਡ ਥੋੜ੍ਹਾ ਥੋੜ੍ਹਾ ਧੁੰਦਲਾ ਜਿਹਾ ਦਿਸ ਰਿਹਾ ਉਹ ਸਾਹਮਣੇ ਉੱਧਰ ਮੀਂਹ ਦਾ ਕਰਕੇ। ਅੱਜ ਆਪਾਂ ਬਣਾਵਾਂਗੇ ਭੜਥਾ, ਹੈ ਵਿਰਾਜ? ਬੈਂਗਣ ਆਪਾਂ ਧੋ ਕੇ ਰੱਖ ਲਏ, ਇੱਧਰ ਰੱਖ ਲਿਆ ਤਵਾ ਤੇ ਸਿੱਧੇ ਡਾਇਰੈਕਟਲੀ ਆਪਾਂ ਗੈਸ ਤੇ ਨਹੀਂ ਇਹਨਾਂ ਨੂੰ ਭੁੰਨਾਂਗੇ, ਤਵੇ ਤੇ ਰੱਖ ਕੇ ਭੁੰਨਾਂਗੇ। ਤਵੇ ਤੇ ਰੱਖੇ ਵੀ ਬਹੁਤ ਸੋਹਣੇ ਬਣ ਜਾਂਦੇ ਆ, ਭੁੰਨੇ ਜਾਂਦੇ ਆ ਤੇ ਟਾਈਮ ਤਾਂ ਚਲੋ ਜ਼ਰੂਰ ਲੱਗ ਜਾਂਦਾ ਥੋੜ੍ਹਾ ਜਿਹਾ, ਤੇ ਪਰ ਬਹੁਤ ਸੋਹਣੇ ਭੁੰਨੇ ਜਾਂਦੇ ਆ। ਚਾਰ ਬਤਾਊਂ ਨੇ ਇਹ ਬੈਂਗਣ, ਵੱਡੇ ਵੱਡੇ ਭੜਥੇ ਵਾਲੇ ਹੀ ਆ, ਭੜਥੇ ਵਾਲੇ। ਤੇ ਇੱਧਰ ਆਪਾਂ ਲੈ ਲਿਆ ਕੜ੍ਹੀ ਪੱਤਾ, ਇਹਨਾਂ ਨੂੰ ਪਾਣੀ ਦੇ ਵਿੱਚ ਡਿੱਪ ਕਰਕੇ ਰੱਖਤਾ। ਇੰਨੀ ਦੇਰ ਆਪਾਂ ਹੋਰ ਸਮਾਨ ਤਿਆਰ ਕਰ ਲੈਂਦੇ। ਵਿਰਾਜ ਸਿੰਘ, ਤੁਸੀਂ ਕੀ ਕੰਮ ਕਰਾਓਗੇ ਨਾਲ? ਤੇ ਇੱਧਰ ਲਏ ਆਪਾਂ ਛੋਟੇ ਛੋਟੇ ਪਿਆਜ਼, ਇਹ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ। ਵੱਡਾ ਪਿਆਜ਼ ਛਿੱਲ ਕੇ ਰੱਖ ਲਿਆ ਤੇ ਹਰੀਆਂ ਮਿਰਚਾਂ ਤੇ ਟਮਾਟਰ ਆਪਾਂ ਹੋਰ ਲੈ ਲੈਂਦੇ ਆ। ਇੱਧਰ ਦੇਖੋ, ਅੱਜ ਦੇ ਮਾਂ ਪੁੱਤ ਇੱਕੋ ਜਿਹੇ ਕੱਪੜੇ ਪਾਏ ਬੈਠੇ, ਇੱਕੋ ਜਿਹੇ ਕਲਰ ਦੇ। ਇੱਧਰ ਦੇਖੋ, ਕੁਛ ਨਹੀਂ ਕਰਨ ਦਿੰਦਾ। ਲੈ ਲੈ, ਹਾਂ, ਵਿਰਾਜ ਮਿਣੂਗਾ। ਬਤਾਊਆਂ ਦੇ ਪਟਾਕੇ ਪੈਣ ਲੱਗ ਗਏ। ਇਹ ਇੱਧਰ ਦੇਖੋ, ਬਹੁਤ ਸੋਹਣੇ ਬਣਦੇ ਇਹ ਵਾਲੇ ਵੀ। ਇੱਧਰ ਲਸਣ ਦਾ ਆਪਾਂ ਲੈ ਲਿਆ ਇੱਕ ਗੰਢਾ ਤੇ ਪਿਆਜ਼ ਘੱਟ ਮੈਨੂੰ ਲੱਗਿਆ, ਇੱਕ ਹੋਰ ਛਿੱਲ ਲੈਂਦੇ ਹਾਂ। 3-4 ਦਿਨ ਹੋ ਗਏ ਸਾਡੇ ਕੰਮ ਚੱਲ ਰਿਹਾ ਉੱਪਰਲੀ ਛੱਤ ਤੇ, ਬਹੁਤ ਜ਼ਿਆਦਾ ਖੜਕਾ ਆਉਂਦਾ। ਘਰੇ ਵੀ ਆਪਸ ਵਿੱਚ ਗੱਲਬਾਤ ਕਰਦੇ ਤੇ ਕੋਈ ਨਹੀਂ ਸੁਣਦੀ ਇੱਕ ਦੂਸਰੇ ਨੂੰ। ਹੁਣ ਵੀ ਮਾੜਾ ਜਿਹਾ ਉਹ ਰੁਕਿਆ ਤੇ ਆਪਣੇ ਤਕਰੀਬਨ ਕਾਫੀ ਦਿਨ ਹੀ ਹੋ ਚੱਲੇ ਆ ਇਹ ਕੰਮ ਚੱਲਦੇ ਨੂੰ ਉੱਪਰ। ਹਾਂ, ਹੁਣ ਵੀ ਆਵਾਜ਼ ਆਉਂਦੀ ਵਿੱਚ। ਬੈਂਗਣ ਕਾਫੀ ਹੱਦ ਤੱਕ ਜਿਹੜੇ ਉਹ ਭੁੰਨੇ ਗਏ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਇੱਧਰ ਆਪਾਂ ਮਸਾਲਾ ਪਾ ਲਿਆ, ਗ੍ਰਾਈਂਡ ਕਰਦੇ ਹਾਂ। ਇਹ ਕਰੇਲਿਆਂ ਵਾਲਾ ਤੇਲ ਆ, ਪੁਣ ਕੇ ਰੱਖ ਲਿਆ ਸੀ, ਜਿਹਦੇ 'ਚ ਆਪਾਂ ਕਰੇਲੇ ਫਰਾਈ ਕੀਤੇ ਸੀਗੇ। ਤੇ ਇੱਕ ਦੋ ਵਾਰੀ ਤੇਲ ਵਰਤਣਾ ਚਾਹੀਦਾ, ਜਿਹੜਾ ਵੀ ਹੋਵੇ, ਚਾਹੇ ਆਪਾਂ ਪਕੌੜੇ ਕੱਢਦੇ ਹਾਂ, ਚਾਹੇ ਬ੍ਰੈਡ ਪਕੌੜੇ ਬਣਾਉਂਦੇ ਆ, ਹਨਾ, ਜ਼ਿਆਦਾ ਲੰਮਾ ਟਾਈਮ ਤੇਲ ਨਹੀਂ ਰੱਖਣਾ ਚਾਹੀਦਾ। ਤੇ ਕਿਉਂਕਿ ਜ਼ਿਆਦਾ ਲੰਮਾ ਟਾਈਮ ਤੇਲ ਸਿਹਤ ਵਾਸਤੇ ਨਹੀਂ ਠੀਕ। ਤੇ ਇੱਧਰ ਮਸਾਲਾ ਹੋ ਗਿਆ ਗ੍ਰੈਂਡ। ਤੇ ਕੋਈ ਭੜਥਾ ਬੋਲਦਾ, ਕੋਈ ਭੁੜਥਾ ਬੋਲਦਾ, ਹਨਾ। ਅਸੀਂ ਤਾਂ ਭੁੜਥਾ ਬੋਲਦੇ ਹਾਂ, ਸਾਡੀ ਥੋੜ੍ਹੀ ਜਿਹੀ ਬੋਲੀ ਮਾਲਵੇ ਵਾਲੀ ਆ ਜਾਂਦੀ ਹੈ, ਭੁੜਥਾ। ਇੱਧਰ ਆਪਾਂ ਪਾ ਦਾਂਗੇ ਕੜ੍ਹੀ ਪੱਤਾ। ਤੇ ਆਪਣਾ ਕਰੇਲੇ ਹੋ ਗਏ, ਭਿੰਡੀਆਂ ਹੋ ਗਈਆਂ, ਬੈਂਗਣ ਹੋ ਗਏ, ਹਨਾ, ਪਿਆਜ਼ ਤੋਂ ਬਿਨਾਂ ਤਾਂ ਬਣਦੇ ਹੀ ਨਹੀਂ ਇਹ। ਤਿੰਨ ਚਾਰ ਪਿਆਜ਼ ਤਾਂ ਆਰਾਮ ਨਾਲ ਪੈ ਜਾਂਦੇ ਸੁੱਕੀ ਸਬਜ਼ੀ ਦੇ ਵਿੱਚ। ਨਾਲ ਨਾਲ ਮਸਾਲਾ ਭੁੰਨ ਲੈਂਦੇ ਹਾਂ, ਨਾਲ ਨਾਲ ਇੱਧਰ ਬੈਂਗਣ ਬਣ ਜਾਣਗੇ। ਤੇ ਜਿਹੜੇ ਆਹ ਵਾਲੇ ਪਿਆਜ਼, ਇਹਨਾਂ 'ਚ ਆਪਾਂ ਕੱਟ ਪਾ ਲੈਂਦੇ ਹਾਂ ਤੇ ਕੁਛ ਪਿਆਜ਼ ਆਪਾਂ ਲੰਬੇ ਕੱਟ ਕੇ ਪਾਵਾਂਗੇ। ਦੱਸੋ ਮੈਨੂੰ, ਕੀ ਕਹਿੰਦੇ ਸੀ? ਕੀ ਕਹਿੰਦੇ ਸੀ? ਕੀ ਕਹਿੰਦੇ ਸੀ? ਡੀਓ ਦੋ। ਪਾਪਾ ਕੀ ਕਰਦੇ ਆ? ਪਾਪਾ ਕੀ ਕਰਦੇ ਪਾਪਾ? ਹੈਂ? ਜੀ ਓ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ ਗੱਲ ਦੀ। ਅੱਛਾ, ਇੱਧਰ ਭਾਈ ਸਾਹਿਬ ਗੇੜਾ ਮਾਰਨ ਆਉਂਦੇ ਆ ਰਸੋਈ ਦੇ ਵਿੱਚ ਵੀ ਕੀ ਬਣਦਾ ਪਿਆ ਵਾ। ਆ ਜਿਹੜੇ ਛੋਟੇ ਪਿਆਜ਼, ਇਹਨਾਂ ਦੇ ਆਪਾਂ ਵਿੱਚ ਕੱਟ ਪਾ ਲੈਨੇ ਚਾਰ ਚਾਰ ਇਦਾਂ ਕਰਕੇ, ਤੇ ਫਿਰ ਇਹਨਾਂ ਨੂੰ ਮਸਾਲੇ ਦੇ ਵਿੱਚ ਛੱਡ ਦਾਂਗੇ। ਬਹੁਤ ਜ਼ਿਆਦਾ ਹੋਰ ਵੀ ਸਬਜ਼ੀ ਸਵਾਦ ਬਣਦੀ ਹੈ। ਜਦੋਂ ਭੁੰਨੇ ਜਾਂਦੇ ਆ ਹਨਾ, ਉਹ ਤਾਂ ਵਿਚਾਰੇ ਬੌਂਦਲ ਜਿਹੇ ਜਾਂਦੇ ਆ। ਚਲੋ, ਪਰ ਸਵਾਦ ਬਹੁਤ ਬਣਦੇ ਆ। ਇੱਧਰ ਮਸਾਲਾ, ਤੇ ਮਸਾਲੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨੂਣ ਪਹਿਲਾਂ ਪਾਤਾ ਸੀ ਤਾਂ ਕਿ ਟਮਾਟਰ ਤੇ ਪਿਆਜ਼ ਜਿਹੜੇ ਥੋੜ੍ਹੇ ਜਲਦੀ ਨਰਮ ਹੋ ਜਾਣ। ਤੇ ਇੱਧਰ ਆਪਾਂ ਆਹ ਛੋਟੇ ਪਿਆਜ਼ ਜਿਹੜੇ ਇਹਨਾਂ ਦੇ ਵਿੱਚ ਕੱਟ ਪਾ ਕੇ ਰੱਖ ਲਿਆ। ਤੇ ਆਹ ਹੈਗੀਆਂ ਆਪਣੇ ਕੋਲੇ ਲਾਲ ਮਿਰਚਾਂ, ਜਿਹੜੀਆਂ ਆਪਾਂ ਖੁਦ ਬੋਇਲ ਕਰਕੇ ਘਰੇ ਤੇ ਭੁੰਨ ਕੇ ਰੱਖੀਆਂ ਸੀਗੀਆਂ, ਥੋੜ੍ਹੀਆਂ ਜਿਹੀਆਂ ਇਹ ਪਾਵਾਂਗੇ। ਇਹਨਾਂ ਦੇ ਨਾਲ ਕਲਰ ਵੀ ਬੜਾ ਟੇਸਟੀ ਆਉਂਦਾ, ਕਲਰ ਬੜਾ ਸੋਹਣਾ ਆਉਂਦਾ, ਟੇਸਟੀ ਕਹਿ ਰਹੀ ਹਾਂ, ਕਲਰ ਬੜਾ ਸੋਹਣਾ ਆਉਂਦਾ ਤੇ ਸਵਾਦ ਵੀ ਲੱਗਦਾ। ਇੱਧਰ ਹੁਣ ਦੋ ਦੂਜੇ ਰਹਿ ਗਏ ਸੀ ਜਿਹੜੇ ਉਹ ਰੱਖਤੇ। ਹਲਦੀ ਘਰ ਦੀ ਕਰਕੇ ਬਹੁਤ ਜ਼ਿਆਦਾ ਇਹਦਾ ਕਲਰ ਆ। ਨੂਣ ਆਪਾਂ ਥੋੜ੍ਹਾ ਪਹਿਲਾਂ ਵੀ ਪਾ ਲਿਆ ਸੀ, ਹੁਣ ਥੋੜ੍ਹਾ ਪਾਵਾਂਗੇ। ਥੋੜ੍ਹੀ ਜਿਹੀ ਪਾ ਦਾਂਗੇ ਲਾਲ ਮਿਰਚ। ਇਹ ਹੈਗਾ ਆਪਣੇ ਕੋਲੇ ਪੀਸਿਆ ਹੋਇਆ ਘਰ ਦਾ ਧਨੀਆ, ਧਨੀਆ ਪਾਊਡਰ।
ਹੁਣ ਉੱਪਰਲਿਆਂ ਨੇ ਕੰਮ ਬੰਦ ਕੀਤਾ, ਹੁਣ ਖੜਕਾ ਬੰਦ ਹੋਇਆ। ਇੰਨਾ ਸਿਰ ਖਾਂਦੇ ਆ ਇਹ ਸਾਰਾ ਦਿਨ, ਬਹੁਤ ਜ਼ਿਆਦਾ। ਜਿੰਨਾ ਚਿਰ ਕੰਮ ਚੱਲਦਾ ਹੀ ਰਹੂਗਾ। ਤੇ ਬਾਕੀ ਕੜ੍ਹੀ ਪੱਤਾ ਜ਼ਰੂਰ ਸਬਜ਼ੀ 'ਚ ਪਾਇਆ ਕਰੋ। ਜੇ ਰੋਜ਼ਾਨਾ ਨਹੀਂ ਪਾਉਣਾ, ਇੱਕ ਦੋ ਦਿਨ ਛੱਡ ਕੇ ਪਾ ਲਿਆ, ਜੋ ਕਿ ਕੜ੍ਹੀ ਪੱਤਾ ਕੈਸਟਰੋਲ ਵਾਸਤੇ ਬਹੁਤ ਵਧੀਆ। ਹੁਣ ਆਪਾਂ ਇਹ ਜਿਹੜੇ ਪਿਆਜ਼ ਆ ਪਾਤੇ ਆ, ਤੇ ਨਾਲੇ ਸਬਜ਼ੀ ਨੂੰ ਚਾਰ ਚੰਦ ਲੱਗ ਜਾਂਦੇ ਆ ਕੜ੍ਹੀ ਪੱਤੇ ਦੇ ਨਾਲ, ਕਿਉਂਕਿ ਇਹਦੀ ਸਮੈਲ ਹੀ ਬੜੀ ਸੋਹਣੀ ਆ। ਨਾਲ ਨਾਲ ਇੱਧਰ ਆਟਾ ਗੁੰਨ ਲੈਂਦੇ ਆ। ਚਾਹ ਵਾਲੇ ਭਾਂਡੇ ਵਗੈਰਾ ਆਪਾਂ ਸਾਰੇ ਸਾਫ਼ ਕਰ ਲਏ, ਨਾਲ ਹੁਣ ਆਟਾ ਗੁੰਨ ਲੈਂਦੇ ਆ। ਇੱਧਰ ਦੇਖੋ ਟਿੱਡੀ ਜੀ, ਇਹਨੇ ਮੇਰੇ ਕੋਲ ਇੱਥੇ ਹੀ ਖੇਡੀ ਜਾਣਾ ਭਾਂਡਿਆਂ ਨਾਲ ਬੈਠੇ ਨੇ। ਇੱਧਰ ਸਬਜ਼ੀ ਦਾ ਰੰਗ ਦੇਖੋ, ਪਿਆਜ਼ ਪਾਏ ਜਿਹੜੇ ਆਪਾਂ ਵਿੱਚ, ਕਿੰਨੇ ਸੋਹਣੇ ਨਰਮ ਹੋ ਗਏ ਆ। ਛਿੱਲ ਲਏ ਸਾਰੇ ਆਪਾਂ ਬੈਂਗਣ, ਬਹੁਤ ਸੋਹਣੇ ਬਣੇ ਆ। ਪਾ ਦਿੰਨੇ ਮਸਾਲੇ ਦੇ ਵਿੱਚ। ਬਹੁਤ ਸੋਹਣੇ ਭੁੰਨੇ ਗਏ ਆ ਤੇ ਨਰਮ ਵੀ ਬਹੁਤ। ਦੇਖੋ ਮਸਾਲੇ 'ਚ ਪਾਏ ਹੁਣ ਆਪਾਂ, ਐ ਨਹੀਂ ਕਿ ਵੀ ਕਿਤੇ ਕੱਚੇ ਆ। ਤੇ ਬਾਕੀ ਹਨਾ ਸਾਰਿਆਂ ਨੂੰ ਪਤਾ ਹੀ ਆ ਕਿ ਇੰਡੀਆ ਦੇ ਵਿੱਚ ਹੜ੍ਹ ਜਿਹੜੇ ਆਏ ਹੋਏ, ਕਈ ਥਾਵਾਂ ਤੇ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬੜਾ ਦੁੱਖ ਆਉਂਦਾ ਦੇਖ ਕੇ ਵੀਡੀਓ। ਤੇ ਕਈ ਥਾਵਾਂ ਤੇ ਤਾਂ ਫੇਕ ਪਾਈ ਜਾਂਦੇ ਜਾਣ ਬੁੱਝ ਕੇ ਹਨਾ, ਇਹ ਕਾਹਦਾ ਕਹਿੰਦੇ ਹੁੰਦੇ ਆ ਮਜ਼ਾਕ ਆ। ਤੇ ਕਈ ਥਾਵਾਂ ਤੇ ਤਾਂ ਵਾਕਈ ਬਹੁਤ ਜ਼ਿਆਦਾ ਘਰੋਂ ਬੇਘਰ ਹੋਏ ਪਏ ਆ ਲੋਕ, ਬਹੁਤ ਜ਼ਿਆਦਾ ਦੁੱਖ ਆਉਂਦਾ ਵੀ ਹਰ ਸਾਲ ਆਹ ਕੁਛ ਹੀ ਹੁੰਦਾ ਏ, ਸਾਡੇ ਭੈਣ ਭਰਾ ਕਿੰਨੇ ਘਰੋਂ ਬੇਘਰ ਹੋ ਜਾਂਦੇ ਆ, ਬਹੁਤ ਦੁੱਖ ਆਉਂਦਾ ਏ ਵੀਡੀਓ ਦੇਖ ਕੇ। ਕਹਿੰਦੇ ਹੁੰਦੇ ਖੇਤੀ ਕਰਮਾਂ ਸੇਤੀ, ਤੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹੀ ਹੁੰਦਾ।
ਹਾਂਜੀ ਹਾਂਜੀ।
ਪਾ ਦਿੰਨੇ ਆਪਾਂ ਮੇਥੀ, ਜਿਹੜੀ ਕਿ ਆਪਣੇ ਘਰ ਦੀ ਆ। ਤਾਂ ਹੀ ਤਾਂ ਚੀਨੇ ਪੁੱਛਦੇ ਹੁੰਦੇ ਵੀ ਤੁਸੀਂ ਕੀ ਬਣਾ ਰਹੇ ਆ, ਇੰਨੀ ਸਮੈਲ ਆ ਰਹੀ ਆ। ਇਹ ਮੇਥੀ ਦਾ ਕਮਾਲ ਆ।
ਸਹੀ ਗੱਲ ਆ।
ਬਾਕੀ ਆਪਣੇ ਖਾਣੇ ਦਾਣਿਆਂ ਦਾ ਫਰਕ ਆ,
ਆਪਣੇ ਖਾਣਿਆਂ ਦਾ ਤੇ ਇਹਨਾਂ ਦੇ ਖਾਣਿਆਂ ਦਾ ਬਹੁਤ ਜ਼ਿਆਦਾ ਫਰਕ ਆ ਨਾ।
ਬਹੁਤ ਫਰਕ ਆ। ਤੇ ਅੱਜ ਸਾਡੇ ਪਈ ਸਵੇਰ ਦਾ ਹੀ ਮੀਂਹ ਜੋਰਾਂ ਸ਼ੋਰਾਂ ਤੇ ਪਈ ਜਾਂਦਾ, ਬਹੁਤ ਜ਼ਿਆਦਾ। ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ। ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। Thank you. ਦੇਖਣਾ ਡੋਗੀ ਕਿੱਥੇ ਗਿਆ? ਡੋਗੀ ਹੋ ਗਿਆ, ਹੋ ਗਿਆ। ਅੱਜ ਬਹੁਤ ਜ਼ਿਆਦਾ ਡੋਗੀ ਥੱਲੇ ਆਏ ਹੋਏ ਆ ਲੈ ਕੇ, ਵਿਰਾਜ ਨੂੰ ਬੜੇ ਪਸੰਦ ਆ। ਲੈ ਹਾਂ, ਚੱਲ ਆਪਾਂ ਖੇਡਣ ਚੱਲੀਏ।
ਚੀਨਾ ਚੀਨਾ ਹਾਂ ਕੇ ਹੱਸ ਰਿਹਾ, ਕਹਿੰਦਾ ਫਰੈਂਡ ਕਾ ਬਣਾਉਣਾ, ਕਹਿੰਦਾ ਉਹਨੂੰ ਫਰੈਂਡ ਬਣਾਉਣਾ। ਹਾਂਜੀ, ਹਾਂ ਹਾਂ ਹਾਂ। ਓ ਬੋ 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 ਬੋ। ਹੈਲੋ, ਉਹ ਹੈਲੋ ਕਰ ਦੋ ਤੁਸੀਂ ਵੀ। ਹੈਲੋ, ਹਾਂ।
Want to say hello?
Hello, ਹਾਂ।
Hello, hello.
Viraj ਹੈ।
Know how to say hello. <laughs> Still baby. Yeah, see you.
See you later.
See you.
Thank you. Bye. ਬਹੁਤ ਸੋਹਣਾ ਮੌਸਮ, ਥੱਲੇ ਹਵਾ ਵਗਦੀ ਆ। ਹਾਂਜੀ। ਨਿਆ ਨਿਆ ਨਿਆ। ਚਲੋ ਚਲੋ ਚਲੋ, ਭੱਜੋ ਭੱਜੋ ਭੱਜੋ, ਫਿਰ ਭੱਜੋ ਭੱਜੋ ਭੱਜੋ। ਹਾਂਜੀ। ਵਿਰਾਜ ਦਾ ਡੋਗੀਆਂ ਨੂੰ ਵੇਖ ਕੇ ਜਾਣ ਨੂੰ ਜੀ ਵੀ ਨਹੀਂ ਕਰਦਾ ਪਾਰਕ ਵਿੱਚ, ਵੀ ਮੈਂ ਡੋਗੀਆਂ ਨਾਲ ਹੀ ਖੇਡਾਂ। ਹਾਂ, ਉਹ ਬੋਲਦੇ ਪਏ ਆ ਨਾ। ਹਾਂਜੀ, ਕੀ ਕਹਿੰਦੇ? ਓ ਉਹ ਡਿੱਗ ਪਿਆ। ਕੀ? ਓ ਓ ਓ। ਹਾਂਜੀ, ਦੱਸੋ ਦੱਸੋ ਪੁੱਤਰ, ਇਹਦੇ ਅੰਦਰ ਨਹੀਂ ਜਾਣਾ। ਆ ਜਾਓ, ਉੱਥੇ ਬਾਹਰ ਚੱਲ ਗਏ, ਉੱਥੇ ਚੱਲ ਗਏ, ਸਲਾਈਡ ਤੇ, ਸਲਾਈਡ ਤੇ ਚੱਲ ਗਏ, ਚਲੋ। ਨੋ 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 ਨੋ, ਤੁਸੀਂ ਨਹੀਂ ਛੇੜਨਾ ਸਾਈਕਲ, ਆ ਜਾਓ। ਪੂਰਾ ਜੋਰਾਂ ਸ਼ੋਰਾਂ ਤੇ ਭੱਜਿਆ ਜਾਂਦਾ, ਇਹਦੇ ਚ ਵੜੂਗਾ ਹੁਣ ਇਹ। ਚਲੋ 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 ਚਲੋ। ਆ ਹਾਂ, ਇਹ ਸ਼ਿੰਦਾ ਕਿਵੇਂ ਖੇਡਦਾ, ਲੈ ਭੱਜ ਗਿਆ। ਉਹ ਇੱਕ ਬੇਬੀ ਹੋਰ ਆ ਗਿਆ। ਆ ਜਾਓ ਇੱਧਰ ਇੱਧਰ ਪੁੱਤਰ ਇੱਧਰ। ਆਪਦੀ ਮਰਜ਼ੀ ਨਾਲ ਹੀ ਭੱਜਿਆ ਜਾਂਦਾ, ਸਮਝ ਨਹੀਂ ਆਉਂਦੀ ਕਿੱਥੇ ਜਾਣਾ ਵਾ। ਐ ਓ ਚਲੋ ਬੈਠੋ ਉੱਪਰ। ਓ ਲੱਤ ਕਿੱਥੇ? ਵਿਰਾਜ, ਹੈਲੋ ਕਰ ਦੋ, ਹੈਲੋ। ਬਹੁਤ ਜ਼ਿਆਦਾ ਰੌਣਕ ਹੈ ਇਸ ਟਾਈਮ ਤਾਂ, ਸ਼ਾਮ ਨੂੰ ਠੰਡਾ ਹੋਇਆ ਵਿਆ, ਹਵਾ ਚੱਲਦੀ ਆ ਤੇ ਬੜਾ ਸੋਹਣਾ ਮੌਸਮ ਆ, ਜੀ ਨਹੀਂ ਕਰਦਾ ਜਾਣ ਨੂੰ। ਹਾਂਜੀ, ਫਿਰ ਖੇਡੋ ਵੀ ਨਾ ਉਹਦੇ ਨਾਲ। ਤੁਸੀਂ ਤਾਂ ਇੱਧਰ ਲੁਕੀ ਜਾਂਦੇ ਆ। ਫੜ ਲਓ, ਫੜ ਲਓ, ਫੜ ਲਓ ਡੋਗੀ ਨੂੰ, ਡੋਗੀ ਨੂੰ ਫੜ ਲਓ, ਫੜ ਲਓ, ਫੜ ਲਓ। ਆਜੋ, ਆਜੋ, ਆਜੋ। ਫੜਨਾ ਸੀ? ਫੜ ਲਓ, ਫੜ ਲਓ ਡੋਗੀ, ਫੜ ਲਓ। ਨਿੱਕਾ ਜਿਹਾ, ਕਿਊਟ ਜਿਹਾ। ਓ ਡੋਗੀ ਨੇ, ਓ ਡੋਗੀ ਨੇ ਫੀਫੀ ਕਰਤਾ। ਡਰ ਗਿਆ। ਚਲੋ ਚੱਲੀਏ।